ਓ ਓ ਜ਼ਾਲਮ ਇੰਦਰਾ ਗਾਂਧੀ ਸੀ ਸਿੱਖਾਂ ਨੂੰ ਖਤਮ ਕਰਨ ਲਈ ਸੋਚੇ, ਸੰਤ ਭਿੰਡਰਾਂ ਵਾਲਿਆਂ ਨੇ ਪਾਤੇ ਹਿੰਦ ਫੌਜ ਦੇ ਮੋਸ਼ੇ। ਸੰਤ ਭਿੰਡਰਾਂ ਵਾਲਿਆਂ ਨੇ ਪਾਤੇ ਹਿੰਦ ਫੌਜ ਦੇ ਮੋਸ਼ੇ।
ਦਿੱਲੀ ਸਰਕਾਰਾਂ ਦਾ, ਦਿੱਲੀ ਸਰਕਾਰਾਂ ਦਾ ਰਿਹਾ ਮੁੱਢ ਤੋਂ ਇਹੋ ਨਿਸ਼ਾਨਾ, ਸਿੱਖਾਂ ਨੂੰ ਮਾਰਨ ਦਾ, ਸਿੱਖਾਂ ਨੂੰ ਮਾਰਨ ਦਾ, ਜ਼ਾਲਮ ਲੱਭਦੇ ਫਿਰਨ ਬਹਾਨਾ।
ਹੱਕ ਮੰਗਦੇ ਸਿੱਖਾਂ ਦੇ ਇਹ ਸਰਕਾਰ ਗੋਲੀਆਂ ਠੋਕੇ, ਸੰਤ ਭਿੰਡਰਾਂ ਵਾਲਿਆਂ ਨੇ ਪਾਤੇ ਹਿੰਦ ਫੌਜ ਦੇ ਮੋਸ਼ੇ। ਸੰਤ ਭਿੰਡਰਾਂ ਵਾਲਿਆਂ ਨੇ ਪਾਤੇ ਹਿੰਦ ਫੌਜ ਦੇ ਮੋਸ਼ੇ।
ਭੁੱਲ ਗਏ ਇੰਦਰਾ ਨੂੰ ਔਰੰਗਜ਼ੇਬ ਜ਼ਕਰੀਏ ਮੱਸੇ, ਸਿੰਘਾਂ ਕੋਈ ਵੀ ਛੱਡਿਆ ਨਾ, ਸਿੰਘਾਂ ਕੋਈ ਵੀ ਛੱਡਿਆ ਨਾ, ਜ਼ਾਲਮ ਸਭ ਚੜਾ ਦੇ ਜੱਗੇ। ਸਿੰਘਾਂ ਕੋਈ ਵੀ ਛੱਡਿਆ ਨਾ, ਜ਼ਾਲਮ ਸਭ ਚੜਾ ਦੇ ਜੱਗੇ।
ਭਾਲਾ ਮੰਗਣ ਵਾਲਿਆਂ ਤੇ ਬਾਗਾ ਟਾਂਡੇ ਐਕਟ ਸੀ ਠੋਕੇ, ਸੰਤ ਭਿੰਡਰਾਂ ਵਾਲਿਆਂ ਨੇ ਪਾਤੇ ਹਿੰਦ ਫੌਜ ਦੇ ਮੋਸ਼ੇ। ਸੰਤ ਭਿੰਡਰਾਂ ਵਾਲਿਆਂ ਨੇ ਪਾਤੇ ਹਿੰਦ ਫੌਜ ਦੇ ਮੋਸ਼ੇ।
ਆਖਿਆ ਭਿੰਡਰਾਂ ਵਾਲੇ ਨੇ, ਹੋ ਹੋ, ਆਖਿਆ ਭਿੰਡਰਾਂ ਵਾਲੇ ਨੇ, ਆਜੋ ਮੈਂ ਕਰਾਉਂ ਤਸੱਲੀਆਂ, ਲੋਥਾਂ ਦੀਆਂ ਭਰ ਭਰ ਕੇ, ਲੋਥਾਂ ਦੀਆਂ ਭਰ ਭਰ ਕੇ ਗੱਡੀਆਂ ਬੱਬਰ ਸ਼ੇਰਾਂ ਨੇ ਘੱਲੀਆਂ।
ਆਖਿਆ ਭਿੰਡਰਾਂ ਵਾਲੇ ਨੇ, ਆਜੋ ਮੈਂ ਕਰਾਉਂ ਤਸੱਲੀਆਂ, ਲੋਥਾਂ ਦੀਆਂ ਭਰ ਭਰ ਕੇ, ਲੋਥਾਂ ਦੀਆਂ ਭਰ ਭਰ ਕੇ ਗੱਡੀਆਂ ਬੱਬਰ ਸ਼ੇਰਾਂ ਨੇ ਘੱਲੀਆਂ।
ਵੇਖੋ ਖਾੜਕੂ ਸਿੰਘਾਂ ਨੇ ਛੱਡ ਜੈਕਾਰੇ ਬਾਗੀ ਹੋ ਕੇ, ਸੰਤ ਭਿੰਡਰਾਂ ਵਾਲਿਆਂ ਨੇ ਪਾਤੇ ਹਿੰਦ ਫੌਜ ਦੇ ਮੋਛੇ। ਸੰਤ ਭਿੰਡਰਾਂ ਵਾਲਿਆਂ ਨੇ ਪਾਤੇ ਹਿੰਦ ਫੌਜ ਦੇ ਮੋਛੇ।
ਸਿੱਖ ਧਰਮ ਦਾ ਰਾਖਾ ਸੀ, ਓ ਸਿੱਖ ਧਰਮ ਦਾ ਰਾਖਾ ਸੀ, 20ਵੀਂ ਸਦੀ ਦਾ ਸ਼ੇਰ ਬਹਾਦਰ, ਦਿੱਲੀ ਨੂੰ ਦੱਸ ਗਿਆ, ਦਿੱਲੀ ਨੂੰ ਦੱਸ ਗਿਆ, ਸਿੱਖੀ ਦਾ ਬਣ ਕੇ ਵੱਡਾ ਸੌਦਾਗਰ, ਦਿੱਲੀ ਨੂੰ ਦੱਸ ਗਿਆ, ਸਿੱਖੀ ਦਾ ਬਣ ਕੇ ਵੱਡਾ ਸੌਦਾਗਰ।
ਸਾਥ ਛੱਡ ਗਏ ਸੰਤਾਂ ਦਾ, ਕੜਾਕੇ ਲੀਡਰ ਦਿਲਾਂ ਦੇ ਖੋਟੇ। ਸੰਤ ਭਿੰਡਰਾਂ ਵਾਲਿਆਂ ਨੇ ਪਾਤੇ ਹਿੰਦ ਫੌਜ ਦੇ ਮੋਛੇ। ਸੰਤ ਭਿੰਡਰਾਂ ਵਾਲਿਆਂ ਨੇ ਪਾਤੇ ਹਿੰਦ ਫੌਜ ਦੇ ਮੋਛੇ। ਸੰਤ ਭਿੰਡਰਾਂ ਵਾਲਿਆਂ ਨੇ
ਪਾਤੇ ਹਿੰਦ ਫੌਜ ਦੇ
ਮੋਛੇ।
ਹੋ ਹੋ।
ਸਾਡੇ ਬਹੁਤ ਪਿਆਰੇ ਮਿੱਤਰ ਭਾਈ ਠਾਣਾ ਸਿੰਘ, ਜਦੋਂ ਰੱਬ ਨੂੰ ਪਿਆਰੇ ਹੋਏ, ਬੜੀ ਸੇਵਾ ਉਹਨਾਂ ਨੇ ਇੱਥੇ ਕੀਤੀ। ਮੈਂ ਉਦੋਂ ਦਾ ਆਇਆ, ਉਦੋਂ ਮੈਂ ਇੱਥੇ ਸੰਗਤਾਂ ਦੇ ਜੋੜੇ ਝਾੜਦਾ ਰਿਹਾ। ਉਹ ਸਮਾਂ ਕਾਫੀ ਬੀਤ ਗਿਆ। ਅੱਜ ਭਾਈ ਸਾਹਿਬ ਭਾਈ ਪ੍ਰਗਟ ਸਿੰਘ, ਸਮੁੱਚੀ ਕਮੇਟੀ, ਮੈਂ ਪ੍ਰਧਾਨ ਨਹੀਂ ਕਵਾਂਗਾ ਇਹਨਾਂ ਨੂੰ, ਕਿਉਂਕਿ ਸੇਵਾਦਾਰ ਬਹੁਤ ਪਿਆਰੇ, ਚੜ੍ਹਦੀ ਕਲਾ ਵਾਲੇ ਸੇਵਾਦਾਰ ਹੈ।
ਪ੍ਰਧਾਨਾਂ ਦਾ ਕੰਮ ਕਾਫੀ ਵਿਗੜਿਆ। ਸਾਨੂੰ ਰੱਬ ਸੇਵਾਦਾਰ ਦੇਵੇ ਤਾਂ ਦੇਵੇ ਇਹੋ ਜਿਹੇ। ਸਾਰਿਆਂ ਦਾ, ਸੰਗਤ ਦਾ, ਮੇਰੀਆਂ ਭੈਣਾਂ ਦਾ, ਇਲਾਕੇ ਦਾ ਬਹੁਤ ਰਿਣੀ ਤੇ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨੀ ਕੁ ਸੇਵਾ ਸ਼ਹੀਦਾਂ ਦੀਆਂ ਵਾਰਾਂ ਗਾਉਣ ਦੀ ਦਿੱਤੀ। ਤੇ ਭਾਈ ਪ੍ਰਗਟ ਸਿੰਘ ਮੁੱਦਕੀ ਚੈਨਲ ਦਾ ਵੀ ਬੜਾ ਧੰਨਵਾਦੀ ਹਾਂ। ਸਾਰਿਆਂ ਦਾ ਧੰਨਵਾਦ। ਫੇਰ ਮਿਲਾਂਗੇ, ਗੁਰੂ ਸਾਹਿਬ ਦੀ ਕਿਰਪਾ ਹੋਈ ਤਾਂ। ਜਿਉਂ ਬੁਲਾਵੇ ਉਵੇਂ ਬੋਲਣਾ ਪੈਂਦਾ, ਜਿੱਥੇ ਲਿਜਾਵੇ ਜਾਣਾ ਪੈਂਦਾ। ਸੋ ਇਹ ਸੀ 1984 ਦਾ ਘੱਲੂਘਾਰਾ, ਆਪਣੀ ਸਰਕਾਰ ਨੇ ਕੀਤਾ, ਜੋ ਤੁਹਾਡੇ ਨਾਲ ਅੱਜ ਸਾਂਝਾ ਕੀਤਾ। ਬੜੀਆਂ ਮੈਥੋਂ ਗਲਤੀਆਂ ਹੋ ਗਈਆਂ ਹੋਣਗੀਆਂ, ਕਿਉਂਕਿ ਉਮਰ ਦੇ ਹਿਸਾਬ ਨਾਲ ਤਾਂ ਗਲਤੀਆਂ ਹੋਣੀਆਂ ਹੀ ਹੋਣੀਆਂ, ਤੇ ਮੈਨੂੰ ਮਾਫ ਕਰ ਦਿਆ ਜੋ। ਮੇਰੀ ਅਰਦਾਸ ਕਰੋ ਵੀ ਮੈਂ ਜਿੰਨੇ ਕੁ ਸਾਹ ਹੈਗੇ ਕੌਮ ਦੀ ਸੇਵਾ ਪ੍ਰਚਾਰ ਦੀ ਕਰਦਾ ਰਵਾਂ। ਸਾਥੀ ਮੇਰੇ ਸਾਥ ਦੇ ਰਹੇ ਹੈ, ਭਾਈ ਮਹਿੰਦਰ ਸਿੰਘ ਸਫਰੀ, ਇਹਨਾਂ ਦਾ ਰੂਪਾ ਪਿੰਡ ਹੈ, ਭਾਈ ਭੋਲਾ ਸਿੰਘ ਦਾ ਖਾਈ ਪਿੰਡ ਹੈ, ਸਰੰਗੀ ਮਾਸਟਰ ਲਹਿਰੀ ਦਾ ਸੋ ਗੰਦਾਰਾ ਪਿੰਡ ਹੈ। ਸੋ ਇਸ ਲਈ ਇਹ ਢਾਡੀ ਜਥਾ, ਤੁਸੀਂ ਪੁੱਛੋਗੇ ਵੀ ਪਹਿਲੇ ਸਾਥੀ 40 ਸਾਲ ਇੱਕੋ ਹੀ ਜਥਾ ਰਿਹਾ ਆਪਣਾ। ਇੱਕ ਮੇਰਾ ਛੋਟਾ ਭਾਈ ਹੁੰਦਾ ਸੀ ਬਲਵਿੰਦਰ ਸਿੰਘ ਪਰਵਾਨਾ, ਉਹਦੀ ਡੈਥ ਹੋ ਗਈ। ਛੋਟੇ ਭਾਈ ਸਾਹਿਬ ਦਾ ਘਰੇ ਨਹੀਂ ਸਰਦਾ, ਉਹਨੇ ਵੀ ਜਥੇ ਤੋਂ ਅਸਤੀਫਾ ਦੇ ਦਿੱਤਾ। ਹੁਣ ਇਹ ਸਾਥੀ ਸਾਥ ਨਿਭਾ ਰਹੇ। ਇਹਨਾਂ ਤੇ ਵੀ ਗੁਰੂ ਕਿਰਪਾ ਕਰੇ, ਤੁਹਾਡੇ ਤੇ ਵੀ ਕਰੇ। ਤੁਹਾਨੂੰ ਸਤਸੰਗ ਨਾਲ, ਗੁਰਬਾਣੀ ਨਾਲ, ਅੰਮ੍ਰਿਤ ਨਾਲ ਜੁੜਨ ਦਾ ਸਭ ਤੋਂ ਵੱਡੀ ਦਾਤ ਗੁਰੂ ਗ੍ਰੰਥ ਸਾਹਿਬ ਇਹ ਬਖਸ਼ੇ ਜੀ। ਆਓ ਸਲਾਮ ਹੈ ਸ਼ਹੀਦਾਂ ਦੀ ਧਰਤੀ ਨੂੰ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਬਿੱਕਰ ਸਿੰਘ ਜੀ ਕੜਾਕਾ, ਉਹਨਾਂ ਦੇ ਢਾਡੀ ਜਥੇ ਨੇ ਆਪਾਂ ਨੂੰ ਜੂਨ 1984 ਦਾ ਸਾਕਾ, ਜੋ ਘੱਲੂਘਾਰਾ ਪਿਛਲੇ 35-36 ਸਾਲ, 40 ਕੁ ਸਾਲ ਦੇ ਕਰੀਬ ਪਹਿਲਾਂ ਸਾਡੀ ਕੌਮ ਨੇ ਇਹ ਪੀੜ ਨੂੰ ਹੰਢਾਇਆ, ਨਾ ਭੁੱਲਣ ਯੋਗ ਨਾ ਬਖਸ਼ਣ ਯੋਗ, ਜੋ ਕਿ ਜੂਨ ਦੇ ਮਹੀਨੇ ਦੇ ਵਿੱਚ ਹਰ ਸਾਲ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ, ਉਹਨਾਂ ਕੌਮੀ ਪਰਵਾਨਿਆਂ ਨੂੰ ਯਾਦ ਕੀਤਾ ਜਾਂਦਾ, ਉਹਨਾਂ ਦਾ ਸਾਕਾ ਸੁਣਾਇਆ। ਕਿਉਂਕਿ ਹੁਣ ਉਮਰ ਤੋਂ ਭਾਵੇਂ ਬਜ਼ੁਰਗ ਨੇ, ਪਰ ਬਹੁਤ ਚੜ੍ਹਦੀ ਕਲਾ ਦੇ ਨਾਲ ਜਿਹੜਾ ਢਾਡੀ ਬਿੱਕਰ ਸਿੰਘ ਜੀ ਕੜਾਕਾ ਹੋਣਾਂ ਨੇ ਗੁਰਮਤਿ ਦਾ ਪ੍ਰਚਾਰ ਕੀਤਾ, ਇੱਥੋਂ ਤੱਕ ਕਿ ਬੜੀ ਮਾਰ ਵੀ ਜਿਹੜੀ ਸਮੇਂ ਦੀ ਹਕੂਮਤ ਦੀ, ਪੁਲਿਸ ਦੀ ਸਹਿਣੀ ਪਈ ਇਹਨਾਂ ਨੂੰ, ਉਹ ਸਹਿ ਕੇ ਵੀ ਜਿੱਥੇ ਜਿੱਥੇ ਸਮਾਂ ਬਣਦਾ ਸੀ ਇਹ ਸੱਚ ਦੀ ਗੱਲ ਕਰਦੇ ਰਹੇ। ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚਣ ਤੇ ਜੀ ਆਇਆਂ ਨੂੰ ਵੀ ਆਖਦੇ ਹਾਂ, ਧੰਨਵਾਦ ਵੀ ਕਰਦੇ ਹਾਂ।
ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਸੇਵਾ ਵਿੱਚ ਯੋਗਦਾਨ ਪਾਇਆ ਹੈ, ਉਹਨਾਂ ਦੇ ਨਾਮ ਇਸ ਪ੍ਰਕਾਰ ਨੇ। ਗੁਪਤ ਸੇਵਾ 150 ਰੁਪਏ, ਸਰਦਾਰ ਗੁਰਜੀਤ ਸਿੰਘ ਜੀ ਲੋਹਾਮ 100 ਰੁਪਏ, ਹਰਦੇਵ ਸਿੰਘ ਜੀ ਸ਼ਕੂਰ 100 ਰੁਪਏ, ਸਵਰਨ ਸਿੰਘ ਜੀ 100 ਰੁਪਏ, ਗੁਪਤ ਸੇਵਾ 100 ਰੁਪਏ।